ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ ਚੇਤਰ ਦੀ ਮੱਸਿਆ ਤੱਕ ਹਰ ਰੋਜ਼ ਕਪੂਰ ਤੇ ਲੌਂਗ ਨੂੰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਜਲਾਉਂਦੇ ਹੋ ਤਾਂ ਇਸ ਦੇ ਫਾਇਦਿਆਂ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਦੇ ਫਾਇਦੇ ਹਨ ਜਾਂ ਨੁਕਸਾਨ, ਇਸ ਬਾਰੇ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਲੌਂਗ ਅਤੇ ਕਪੂਰ ਦਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਹਰ ਰੋਜ਼ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ, ਭਾਵ ਕਿ ਕਪੂਰ ਅਤੇ ਲੌਂਗ ਨੂੰ ਆਪਣੇ ਘਰ ਦੇ ਵਿੱਚ ਜਲਾ ਲੈਂਦੇ ਹੋ, ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਜਿੰਨੀਆਂ ਵੀ ਪ੍ਰੋਬਲਮ ਹਨ, ਮੁਸ਼ਕਲਾਂ ਹਨ, ਪਰੇਸ਼ਾਨੀਆਂ ਹਨ, ਸਾਰੀਆਂ ਹੀ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਸ਼ਟ ਹਨ, ਸੰਕਟ ਹਨ, ਤਾਂ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲੌਂਗ ਅਤੇ ਕਪੂਰ ਨੂੰ ਜਲਾਉਂਦੇ ਹੋ ਤਾਂ ਤੁਹਾਡੇ ਘਰ ਵਿੱਚ ਆਉਣ ਵਾਲੀਆਂ ਮਾੜੀਆਂ ਸ਼ਕਤੀਆਂ ਉਹ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦੀਆਂ, ਤੁਹਾਡੇ ਘਰ ਤੋਂ ਕੋਹਾਂ ਦੂਰ ਹੋ ਜਾਣਗੀਆਂ। ਤੇ ਇਸ ਦੇ ਨਾਲ ਨਾਲ ਸੰਗਤ ਜੀ, ਘਰ ਦਾ ਕਲੇ ਕਲੇਸ਼ ਵੀ ਖਤਮ ਹੋ ਜਾਵੇਗਾ, ਤੁਹਾਡੇ ਘਰ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਲੌਂਗ ਅਤੇ ਕਪੂਰ ਨੂੰ ਸੰਗਤ ਜੀ ਕਿਸ ਤਰੀਕੇ ਦੇ ਨਾਲ ਹਰ ਰੋਜ਼ ਆਪਣੇ ਘਰ ਦੇ ਵਿੱਚ ਜਲਾਉਣਾ ਹੈ, ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਜੀ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਬਿਲਕੁਲ ਸੱਚ ਹੈ। ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣ ਲੈਣਾ ਜੀ, ਤਾਂ ਕਿ ਤੁਹਾਨੂੰ ਪੂਰੀ ਗੱਲ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇ। ਸੰਗਤ ਜੀ, ਇਸ ਦੇ ਨਾਲ ਕਿੰਨੇ ਫਾਇਦੇ ਹੋ ਜਾਂਦੇ ਹਨ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਜੇਕਰ ਹਰ ਰੋਜ਼ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਘਰ ਦੇ ਵਿੱਚ ਕਪੂਰ ਤੇ ਲੌਂਗ ਦਾ ਉਪਾਅ ਕਰਦੇ ਹੋ ਜਾਂ ਇਹਨਾਂ ਨੂੰ ਜਲਾਉਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪਰੇਸ਼ਾਨੀ ਜਾਂ ਦੁੱਖ ਕਿਧਰੇ ਵੀ ਨਹੀਂ ਆਉਣਗੇ, ਬਿਲਕੁਲ ਦੂਰ ਹੋ ਜਾਂਦੇ ਹਨ। ਪੈਸੇ ਦੀ ਕਮੀ ਨੂੰ ਲੈ ਕੇ ਜੇਕਰ ਤੁਸੀਂ ਕਾਫੀ ਜ਼ਿਆਦਾ ਪਰੇਸ਼ਾਨ ਹੋ, ਦੁਖੀ ਹੋ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਦੁੱਖ ਆਉਂਦੇ ਹਨ ਜਿਹੜੇ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਪਰੇਸ਼ਾਨ ਕਰਦੇ ਹਨ, ਉਹ ਤੁਹਾਡੇ ਇਸ ਉਪਾਅ ਦੇ ਨਾਲ ਸੰਗਤ ਜੀ ਦੂਰ ਹੋ ਜਾਣਗੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਹੈ, ਜਿਸ ਕਰਕੇ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਤੁਹਾਡੇ ਤੋਂ ਮੂੰਹ ਫੇਰ ਲੈਂਦੇ ਹਨ। ਇਸ ਚੀਜ਼ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ। ਸੰਗਤ ਜੀ, ਜੇਕਰ ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ ਹੈ, ਇਸ ਔਖੀ ਘੜੀ ਦੇ ਵਿੱਚ ਤੁਹਾਨੂੰ ਇਸ ਦੇ ਬਾਰੇ ਸੋਚਣ ਦੀ, ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਪਰੇਸ਼ਾਨੀ ਨੂੰ ਖੁਦ ਵੀ ਦੂਰ ਕਰ ਸਕਦੇ ਹੋ। ਇਸ ਨੂੰ ਕਰਨ ਦੇ ਨਾਲ ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਲੌਂਗ ਅਤੇ ਕਪੂਰ ਨੂੰ ਜਲਾਉਂਦੇ ਹੋ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੀਆਂ ਧਨ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਸਨ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਸਨ, ਜੋ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਸਨ, ਉਹ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਇਹ ਗੱਲ ਨੂੰ ਸੁਣ ਕੇ ਕਈ ਲੋਕ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਨਗੇ, ਪਰ ਸੰਗਤ ਜੀ, ਜਦੋਂ ਤੁਸੀਂ ਇਸ ਨੂੰ ਵਿਸ਼ਵਾਸ ਦੇ ਨਾਲ ਹਰ ਰੋਜ਼ ਆਪਣੇ ਘਰ ਵਿੱਚ ਜਲਾਉਣਾ ਸ਼ੁਰੂ ਕਰ ਦਿਓਗੇ, ਕਪੂਰ ਅਤੇ ਲੌਂਗ ਦੋਵਾਂ ਨੂੰ ਹੀ ਇੱਕੋ ਸਮੇਂ ਮਿਲਾ ਕੇ ਇਹਨਾਂ ਨੂੰ ਜਲਾਉਣਾ ਸ਼ੁਰੂ ਕਰ ਦਿਓਗੇ, ਤਾਂ ਤੁਹਾਡੀ ਜ਼ਿੰਦਗੀ ਵਿੱਚ ਜਿਹੜੇ ਬਦਲਾਵ ਆਉਣਗੇ ਉਹ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਣਗੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਕਲੇਸ਼ ਰਹਿੰਦਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰਤ ਹੈ ਇਸ ਨੂੰ ਆਪਣੇ ਘਰ ਤੋਂ ਦੂਰ ਕਰਨ ਦੀ, ਕਿਉਂਕਿ ਜਿੰਨਾ ਸਮਾਂ ਤੁਸੀਂ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਨਹੀਂ ਕਰਦੇ, ਓਨਾ ਸਮਾਂ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੇ ਵਿੱਚ ਵੀ ਬਰਕਤ ਨਹੀਂ ਰਹਿੰਦੀ। ਤਾਂ ਸਾਧ ਸੰਗਤ ਜੀ, ਪੈਸਾ ਤੁਹਾਡੇ ਘਰ ਕਦੇ ਵੀ ਨਹੀਂ ਆਵੇਗਾ, ਜੇ ਆਵੇਗਾ ਵੀ ਤਾਂ ਪੈਸਾ ਟਿਕੇਗਾ ਨਹੀਂ। ਤਾਂ ਸੰਗਤ ਜੀ, ਗਲਤ ਰਸਤੇ ਤੇ ਵੀ ਪੈਸਾ ਤੁਹਾਡਾ ਲੱਗ ਸਕਦਾ ਹੈ, ਇਹ ਪੈਸਾ ਕਦੇ ਵੀ ਰੁਕੇਗਾ ਨਹੀਂ, ਕਿਉਂਕਿ ਸੰਗਤ ਜੀ, ਮਾਤਾ ਲਕਸ਼ਮੀ ਨੇ ਕਿਹਾ ਹੈ ਕਿ ਜਿਹੜੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਹੈ, ਗੰਦਗੀ ਹੁੰਦੀ ਹੈ, ਜਿਹੜੇ ਘਰ ਦੇ ਵਿੱਚ ਆਪਸ ਦੇ ਵਿੱਚ ਮਤਭੇਦ ਰੱਖਦੇ ਹੋਣ, ਉਸ ਘਰ ਦੇ ਵਿੱਚ ਕਦੇ ਵੀ ਮੈਂ ਵਾਪਸ ਨਹੀਂ ਰਹਿੰਦੀ ਤੇ ਕਦੇ ਵੀ ਵਾਸ ਨਹੀਂ ਕਰਦੀ। ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਲੜਾਈ ਝਗੜੇ ਨੂੰ ਦੂਰ ਕਰਨਾ ਹੈ। ਉਸੇ ਲਈ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾ ਉਪਾਅ ਜਿਹੜਾ ਹੈ ਤੁਹਾਨੂੰ ਦੱਸਣ ਵਾਲੇ ਹਾਂ ਜੀ, ਲੜਾਈ ਝਗੜੇ ਜਿਸ ਦੇ ਨਾਲ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਸੰਗਤ ਜੀ, ਤੁਸੀਂ ਦੋ ਲੌਂਗ ਲੈਣੇ ਹਨ, ਇੱਕ ਤੁਸੀਂ ਲੈਣਾ ਹੈ ਜੀ ਕਪੂਰ। ਜਿਹੜੇ ਲੌਂਗ ਹਨ ਉਹ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਹਨਾਂ ਤਿੰਨਾਂ ਲੌਂਗਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਦਾ ਸਥਾਨ ਹੈ, ਲੌਂਗਾਂ ਨੂੰ ਕਪੂਰ ਨੂੰ ਲੈ ਕੇ ਤੁਸੀਂ ਜਿੱਥੇ ਪਾਠ ਪੂਜਾ ਦਾ ਸਥਾਨ ਬਣਾਇਆ ਹੋਇਆ ਹੈ ਉੱਥੇ ਇਸ ਨੂੰ ਜਲਾ ਦੇਣਾ ਹੈ। ਉੱਥੇ ਹੀ ਕਿਉਂ ਜਲਾਉਣਾ ਹੈ? ਕਿਉਂਕਿ ਉੱਥੇ ਜਲਾਉਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਨਕਾਰਾਤਮਕਤਾ ਹੋਵੇਗੀ ਸਾਰੀ ਹੀ ਦੂਰ ਹੋ ਜਾਵੇਗੀ। ਜਿੰਨੀ ਤੁਹਾਡੇ ਘਰ ਦੇ ਵਿੱਚ ਸਕਾਰਾਤਮਕਤਾ ਊਰਜਾ ਪ੍ਰਵੇਸ਼ ਕਰੇਗੀ, ਓਨਾ ਹੀ ਤੁਹਾਡੇ ਘਰ ਦੇ ਵਿੱਚੋਂ ਲੜਾਈ ਝਗੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਜਿਵੇਂ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਦੂਰ ਹੋਣਗੇ, ਧਨ ਦੇ ਵਿੱਚ ਵੀ ਕੋਈ ਕਮੀ ਨਹੀਂ ਹੋਵੇਗੀ। ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਫਿਰ ਪੈਸਾ ਟਿਕਦਾ ਨਹੀਂ ਹੈ, ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੀ ਤਿਜੋਰੀ ਹਮੇਸ਼ਾ ਖਾਲੀ ਰਹਿੰਦੀ ਹੈ, ਉਹ ਹਰ ਰੋਜ਼ ਆਪਣੇ ਘਰ ਦਾ ਜੋ ਪਾਠ ਪੂਜਾ ਦਾ ਸਥਾਨ ਹੈ ਸੰਗਤ ਜੀ, ਉੱਥੇ ਹਰ ਰੋਜ਼ ਲੌਂਗ ਅਤੇ ਇੱਕ ਕਪੂਰ ਨੂੰ ਜਲਾ ਦਿਆ ਕਰੋ। ਦੇਖਿਓ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਭ ਖਤਮ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਹਨਾਂ ਦੋਵਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਵੇਰੇ ਜਾਂ ਸ਼ਾਮ ਜੋ ਵੀ ਤੁਹਾਨੂੰ ਸਮਾਂ ਸਹੀ ਲੱਗੇ ਉਸੇ ਹੀ ਸਮੇਂ ਤੇ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਹ ਬੜਾ ਹੀ ਸੌਖਾ ਅਤੇ ਸਰਲ ਜਿਹਾ ਉਪਾਅ ਹੈ, ਕਿਉਂਕਿ ਜੋ ਤੁਹਾਡੇ ਘਰ ਦਾ ਪੂਜਾ ਪਾਠ ਵਾਲਾ ਸਥਾਨ ਹੈ ਜਾਂ ਮੰਦਰ ਤੁਸੀਂ ਬਣਵਾਇਆ ਹੈ, ਤੁਹਾਡਾ ਜਿਹੜਾ ਘਰ ਦੇ ਵਿੱਚ ਪੂਜਾ ਦਾ ਸਭ ਤੋਂ ਮਹੱਤਵਪੂਰਨ ਸਥਾਨ ਹੈ, ਜਿਹਨੂੰ ਤੁਹਾਡੇ ਘਰ ਦੇ ਵਿੱਚ ਊਰਜਾ ਫੈਲਦੀ ਹੈ, ਤੁਹਾਡੇ ਘਰ ਦੇ ਬਣਾਏ ਮੰਦਰ ਵਿੱਚੋਂ ਫੈਲਦੀ ਹੈ, ਉੱਥੇ ਤੁਸੀਂ ਇਹ ਲੌਂਗ ਅਤੇ ਕਪੂਰ ਜਲਾਉਣੇ ਹਨ, ਕਿਉਂਕਿ ਸਕਾਰਾਤਮਕਤਾ ਹੋਰ ਜ਼ਿਆਦਾ ਫਿਰ ਪ੍ਰਵੇਸ਼ ਹੋ ਜਾਵੇਗੀ, ਤੁਹਾਡੇ ਘਰ ਦੀਆਂ ਵੀ ਮੁਸ਼ਕਲਾਂ ਪ੍ਰੋਬਲਮਸ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਦੂਸਰਾ, ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਅਚਾਨਕ ਤੁਹਾਡਾ ਕਾਰੋਬਾਰ ਰੁਕਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਜਿਵੇਂ ਫੈਮਿਲੀ ਮੈਂਬਰ ਅਚਾਨਕ ਹੀ ਕੋਈ ਬਿਮਾਰ ਹੋ ਜਾਂਦਾ ਹੈ ਜਾਂ ਫਿਰ ਛੋਟੇ ਬੱਚੇ ਨੂੰ ਅਚਾਨਕ ਹੀ ਕੋਈ ਸੱਟ ਜਾਂ ਕਹਿਣ ਤੋਂ ਭਾਵ ਕਿ ਤੁਹਾਡੇ ਨਾਲ ਅਚਾਨਕ ਹੀ ਕੋਈ ਹਾਦਸਾ ਹੁੰਦਾ ਹੈ, ਤਾਂ ਉਸ ਸਮੇਂ ਤੁਸੀਂ ਲੌਂਗ ਤੇ ਕਪੂਰ ਦਾ ਉਪਾਅ ਕਰ ਲਓ। ਇਹ ਉਪਾਅ ਕਿਵੇਂ ਕਰਨਾ ਹੈ, ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਤੁਹਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੀ ਬਰਬਾਦੀ ਹੋਣੀ ਸ਼ੁਰੂ ਹੋ ਗਈ ਹੈ। ਪੈਸੇ ਦੀ ਬਰਬਾਦੀ ਉਦੋਂ ਹੁੰਦੀ ਹੈ, ਉਸ ਸਮੇਂ ਘਰ ਦੇ ਵਿੱਚੋਂ ਪੈਸਾ ਖਤਮ ਹੋ ਜਾਂਦਾ ਹੈ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਵੇ। ਜਦੋਂ ਤੁਹਾਡੇ ਘਰ ਦੇ ਵਿੱਚ ਅਚਾਨਕ ਦੁੱਖ ਆਉਣੇ ਸ਼ੁਰੂ ਹੋ ਜਾਂਦੇ ਹਨ, ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਉਸ ਸਮੇਂ ਤੁਹਾਡਾ ਜਿਹੜਾ ਪੈਸਾ ਹੈ ਫਜ਼ੂਲ ਖਰਚ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਮਿੱਟੀ ਦੇ ਦੀਵੇ ਦੇ ਵਿੱਚ ਪੰਜ ਲੌਂਗ ਪਾਉਣੇ ਹਨ, ਇੱਕ ਕਪੂਰ ਪਾਉਣਾ ਹੈ।
ਲੌਂਗ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਸ ਕੋਨੇ ਦੇ ਵਿੱਚ, ਜਿਸ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਰਹਿੰਦਾ ਹੈ, ਤੁਸੀਂ ਇਸ ਉਪਾਅ ਨੂੰ ਉਸ ਕਮਰੇ ਦੇ ਵਿੱਚ ਹੀ ਕਰਨਾ ਹੈ, ਕਿਉਂਕਿ ਕੋਈ ਵੀ ਐਸੀ ਜਗ੍ਹਾ ਹੋਵੇ ਜਿੱਥੇ ਤੁਹਾਡੇ ਘਰ ਦੇ ਵਿੱਚ ਰੌਸ਼ਨੀ ਨਾ ਆਉਂਦੀ ਹੋਵੇ, ਹਰ ਸਮੇਂ ਹਨੇਰਾ ਹੀ ਰਹਿੰਦਾ ਹੋਵੇ, ਜਿਹੜੀ ਜਗ੍ਹਾ ਤੇ ਅਸੀਂ ਜ਼ਿਆਦਾ ਸਮਾਂ ਨਹੀਂ ਜਾਂਦੇ, ਮਿੱਟੀ ਦੇ ਦੀਵੇ ਦੇ ਵਿੱਚ ਰੱਖ ਕੇ ਜਲਾ ਦੇਣੇ ਹਨ ਤੇ ਹਰ ਰੋਜ਼ ਇਸੇ ਤਰ੍ਹਾਂ ਹੀ ਕਰਨਾ ਹੈ। ਉਸੇ ਹਿਸਾਬ ਦੇ ਨਾਲ ਤੁਸੀਂ ਰੋਜ਼ ਇਸ ਨੂੰ ਜਲਾਉਂਦੇ ਰਹਿਣਾ ਹੈ। ਤੁਸੀਂ ਸਵੇਰੇ ਵੀ ਇਸ ਨੂੰ ਜਲਾ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ, ਜਿਹੜਾ ਵੀ ਸਮਾਂ ਤੁਹਾਨੂੰ ਸਹੀ ਲੱਗਦਾ ਹੋਵੇ ਉਸੇ ਟਾਈਮ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਦੇ ਨਾਲ ਕੀ ਹੋਵੇਗਾ, ਤੁਹਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਕਦੇ ਵੀ ਨਹੀਂ ਰੁਕੇਗੀ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਦੁਰਘਟਨਾਵਾਂ ਹੋ ਰਹੀਆਂ ਹਨ ਉਹ ਸਾਰੀਆਂ ਰੁਕ ਜਾਣਗੀਆਂ। ਫਿਰ ਸੰਗਤ ਜੀ ਮੁੱਢ ਤੋਂ ਹੀ ਦੂਰ ਹੋ ਜਾਣਗੀਆਂ। ਬਹੁਤ ਸਾਰੇ ਇਸ ਦੇ ਫਾਇਦੇ ਹਨ। ਜਦੋਂ ਅਸੀਂ ਹਰ ਰੋਜ਼ ਲੌਂਗ ਅਤੇ ਕਪੂਰ ਨੂੰ ਜਲਾਉਂਦੇ ਹਾਂ, ਇਸ ਦੇ ਨਾਲ ਸਾਨੂੰ ਅਨੇਕਾਂ ਲਾਭ ਮਿਲਦੇ ਹਨ। ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ, ਜਦੋਂ ਵੀ ਇਸ ਉਪਾਅ ਨੂੰ ਪੂਰੀ ਸ਼ਰਧਾ ਦੇ ਨਾਲ ਕਰੋਗੇ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣਗੇ ਜੋ ਇਹ ਸੋਚਣਗੇ ਕਿ ਲੌਂਗ ਅਤੇ ਕਪੂਰ ਨੂੰ ਇਸ ਤਰ੍ਹਾਂ ਕਰਨ ਨਾਲ ਕਿਵੇਂ ਸਾਡੀਆਂ ਪ੍ਰੋਬਲਮਸ ਹੱਲ ਹੋ ਜਾਣਗੀਆਂ। ਤਾਂ ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਜੋ ਕਪੂਰ ਹੁੰਦਾ ਹੈ ਉਹ ਮਹਾਂਦੇਵ ਨਾਲ ਜੁੜਿਆ ਹੁੰਦਾ ਹੈ। ਜੁੜਨ ਕਰਕੇ ਆਪ ਸਾਰੇ ਭੈਣ ਭਰਾ ਸਮਝ ਸਕਦੇ ਹੋ ਕਿ ਜੇਕਰ ਮਹਾਂਦੇਵ ਤੁਹਾਡੇ ਨਾਲ ਹਨ ਤਾਂ ਮਹਾਂਦੇਵ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇ ਸਕਦੇ। ਤੁਹਾਡੀਆਂ ਜਿੰਨੀਆਂ ਵੀ ਜ਼ਿਆਦਾ ਮੁਸ਼ਕਲਾਂ ਪਰੇਸ਼ਾਨੀਆਂ ਹਨ ਸਭ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜਦੋਂ ਤੁਹਾਡੇ ਪਰਮਾਤਮਾ ਦਾ ਆਸ਼ੀਰਵਾਦ ਤੁਹਾਡੇ ਨਾਲ ਹੋਵੇਗਾ ਤੇ ਤੁਹਾਡਾ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਸ ਦੇ ਨਾਲ ਕੋਈ ਵੀ ਨਜ਼ਰ ਦੋਸ਼ ਵੀ ਤੁਹਾਡਾ ਹੋਵੇ ਉਹ ਵੀ ਦੂਰ ਹੋ ਜਾਵੇਗਾ। ਇਸ ਲਈ ਤੁਸੀਂ ਪੰਜ ਲੌਂਗ ਅਤੇ ਕਪੂਰ ਜਿਵੇਂ ਜਲਾਉਂਦੇ ਹੋ ਤੁਹਾਡਾ ਬਹੁਤ ਫਾਇਦਾ ਹੋਵੇਗਾ। ਹੁਣ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਅਸੀਂ ਹਰ ਰੋਜ਼ ਲੌਂਗ ਅਤੇ ਕਪੂਰ ਨੂੰ ਜਲਾਉਂਦੇ ਹਾਂ ਤਾਂ ਸਾਨੂੰ ਬੜੇ ਫਾਇਦੇ ਹੋ ਜਾਣਗੇ। ਉਸ ਦੇ ਨਾਲ ਸਾਨੂੰ ਸਾਡੇ ਪਰਮਾਤਮਾ ਦਾ ਆਸ਼ੀਰਵਾਦ ਵੀ ਮਿਲ ਜਾਵੇਗਾ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।